ਸਤਿ ਸ਼੍ਰੀ ਅਕਾਲ, News18 Punjab Haryana Himachal ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸਭ ਤੋਂ ਪਹਿਲਾਂ ਇੱਕ ਵੱਡੀ ਖਬਰ ਦਾ ਰੁਖ ਕਰਦੇ ਹਾਂ। Dera Premi ਦੇ ਕਤਲ ਦੇ ਮਾਮਲੇ ਦੇ ਵਿੱਚ Faridkot ਅਦਾਲਤ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। 3 ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ Faridkot ਅਦਾਲਤ ਨੇ। ਦਰਅਸਲ ਪਿੰਡ ਬੁਰਜ ਜਵਾਹਰ ਸਿੰਘ ਵਾਲਾ 'ਚ ਕਤਲ ਹੋਇਆ ਸੀ। 2016 ਦੇ ਵਿੱਚ ਗੋਲੀ ਮਾਰ ਕੇ ਇੱਕ Dera Premi ਨੂੰ ਕਤਲ ਕੀਤਾ ਗਿਆ ਸੀ। ਦਰਅਸਲ ਗੁਰਦੁਆਰਾ ਸਾਹਿਬ 'ਚੋਂ, ਬੁਰਜ ਜਵਾਹਰ ਸਿੰਘ ਵਾਲਾ 'ਚੋਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੋਇਆ ਸੀ ਔਰ ਉਸ ਸਰੂਪ ਦੇ ਚੋਰੀ ਹੋਣ ਤੋਂ ਬਾਅਦ ਇੱਕ Dera Premi ਦਾ ਕਤਲ ਹੋਇਆ ਸੀ। ਸੋ ਗੁਰਦੁਆਰੇ ਦੇ ਬਿਲਕੁਲ ਸਾਹਮਣੇ ਉਸ ਵਿਅਕਤੀ ਦੀ ਦੁਕਾਨ ਸੀ ਜੋ Dera Premi ਸੀ ਔਰ ਉਸ ਦਾ ਕਤਲ ਕਰ ਦਿੱਤਾ ਗਿਆ ਸੀ। 3 ਵਿਅਕਤੀ ਇਸ ਦੇ ਵਿੱਚ ਨਾਮਜ਼ਦ ਹੋਏ ਸੀ ਔਰ ਉਹਨਾਂ 3 ਵਿਅਕਤੀਆਂ ਨੂੰ Faridkot ਦੀ ਅਦਾਲਤ ਨੇ ਹੁਣ ਉਮਰ ਕੈਦ ਦੀ ਸਜ਼ਾ ਸੁਣਾਈ ਹੈ। 2016 ਦਾ ਇਹ ਮਾਮਲਾ ਹੈ ਜਦੋਂ ਉਸ Dera Premi ਦਾ ਕਤਲ ਹੋਇਆ ਸੀ ਔਰ 3 ਵਿਅਕਤੀ, 3 ਜਿਹੜੇ ਦੋਸ਼ੀ ਸੀ ਇਸ ਮਾਮਲੇ ਦੇ ਵਿੱਚ ਜਿਨ੍ਹਾਂ ਨੂੰ ਨਾਮਜ਼ਦ ਕੀਤਾ ਗਿਆ ਸੀ, ਉਹਨਾਂ ਤਿੰਨਾਂ ਨੂੰ Faridkot ਅਦਾਲਤ ਨੇ ਅੱਜ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਇੱਕ ਵੱਡਾ ਫੈਸਲਾ ਅਦਾਲਤ ਦਾ, Faridkot ਦੀ ਜ਼ਿਲ੍ਹਾ ਅਦਾਲਤ ਵੱਲੋਂ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ ਪਿੰਡ ਬੁਰਜ ਜਵਾਹਰ ਸਿੰਘ ਵਾਲਾ ਦੇ ਇਸ ਕਤਲ ਕੇਸ ਦੇ ਬਾਬਤ, ਇਸ ਕਤਲ ਦੇ ਮਾਮਲੇ ਦੇ ਬਾਬਤ। ਦਰਅਸਲ ਗੁਰਦੁਆਰਾ ਸੀ ਜਿਹੜਾ ਬੁਰਜ ਜਵਾਹਰ ਸਿੰਘ ਵਾਲਾ ਦਾ, ਉਸ ਗੁਰਦੁਆਰਾ ਸਾਹਿਬ ਚੋਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੋਇਆ ਸੀ। ਉਸ ਤੋਂ ਬਾਅਦ ਪੋਸਟਰ ਲੱਗੇ, ਫਿਰ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜੇ ਮਿਲੇ, ਫਿਰ ਉਸ ਤੋਂ ਬਾਅਦ ਧਰਨੇ ਲੱਗੇ ਜਥੇਬੰਦੀਆਂ ਨੇ। ਉਹ ਧਰਨੇ ਦੇ ਵਿੱਚ ਪੁਲਿਸ ਦੀ ਗੋਲੀ ਨਾਲ 2 ਸਿੰਘ ਜਿਹੜੇ ਸੀ ਉਹ ਸ਼ਹੀਦ ਹੋਏ। ਇਸ ਤਰੀਕੇ ਦੇ ਘਟਨਾਕ੍ਰਮ ਅੱਗੇ ਵਧੇ, ਪਰ ਉਸ ਦੌਰਾਨ ਜਿਸ Dera Premi ਦੀ ਦੁਕਾਨ ਬਿਲਕੁਲ ਗੁਰਦੁਆਰਾ ਦੇ ਸਾਹਿਬ ਦੇ ਸਾਹਮਣੇ ਸੀ, ਉਸ Dera Premi ਦਾ ਕਤਲ ਕਰ ਦਿੱਤਾ ਗਿਆ ਸੀ ਗੋਲੀਆਂ ਮਾਰ ਕੇ। ਔਰ ਅੱਜ ਉਸ ਮਾਮਲੇ ਦੇ ਵਿੱਚ Faridkot ਅਦਾਲਤ ਨੇ ਜੋ ਉਸ ਵੇਲੇ 3 ਵਿਅਕਤੀ ਨਾਮਜ਼ਦ ਕੀਤੇ ਗਏ ਸੀ, ਉਹਨਾਂ ਤਿੰਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ।
Shri J.S. Marok, additional session ਜੱਜ ਸਾਹਿਬ Faridkot ਨੇ ਫੈਸਲਾ ਸੁਣਾਇਆ ਔਰ ਇਸ ਕੇਸ ਦੇ ਤਿੰਨੇ ਦੋਸ਼ੀ ਗੁਰਪ੍ਰੀਤ ਸਿੰਘ ਗੋਪੀ, ਅਸ਼ੋਕ ਕੁਮਾਰ ਤੇ ਜਸਵੰਤ ਸਿੰਘ ਕਾਲਾ, ਤਿੰਨਾਂ ਨੂੰ ਉਮਰ ਕੈਦ ਕੀਤੀ ਹੈ।
ਸਰ, ਮਾਮਲਾ ਕੀ ਸੀ ਸਰ?
ਮਾਮਲਾ ਇਹ ਸੀਗਾ ਵੀ ਇਸ ਕੇਸ ਦੇ ਵਿੱਚ ਜਿਹੜਾ ਗੁਰਦੇਵ ਸਿੰਘ Dera Premi ਜਿਹਨੂੰ ਕਹਿੰਦੇ ਆ, ਉਹ ਘਟਨਾ ਵਾਲੀ ਦਿਨ ਆਪਦੀ ਘਰ ਵਾਲੀ ਦੇ ਨਾਲ ਸਵੇਰੇ ਸਾਝਰੇ ਤੜਕੇ ਸੁਵਖਤੇ ਆਪਦੀ ਦੁਕਾਨ ਬੁਰਜ ਜਵਾਹਰ ਸਿੰਘ ਵਾਲੇ ਖੋਲ੍ਹ ਕੇ ਉੱਥੇ ਪਾਣੀ ਛਿੜਕ ਰਿਹਾ ਸੀਗਾ ਤੇ ਇੰਨੇ 'ਚ ਤਿੰਨ ਬੰਦੇ ਕਾਰ 'ਚ ਆਏ, ਇੱਕ ਕਾਰ ਦੇ ਵਿੱਚ ਬੈਠਾ ਰਿਹਾ, ਦੋਵਾਂ ਨੇ ਆ ਕੇ ਉਹਦੀ ਦੁਕਾਨ ਤੇ ਉਹਨੂੰ ਗੋਲੀਆਂ ਮਾਰਤੀਆਂ ਤੇ ਉਹਦੀ ਪਤਨੀ ਸਰਬਜੀਤ ਕੌਰ ਦੇ ਬਿਆਨ ਤੇ ਪਰਚਾ ਹੋਇਆ ਸੀਗਾ।
ਤੇ ਗੱਲ ਕਰਦੇ ਆ ਕਾਂਗਰਸ ਪਾਰਟੀ ਵੱਲੋਂ ਜਿਹੜੇ ਬਾਗੀ ਖੜੇ ਹੋਏ ਸੀ ਉਹਨਾਂ ਦੀ। ਦਰਅਸਲ ਅੱਜ ਨਾਮਜ਼ਦਗੀਆਂ ਵਾਪਸ ਲੈਣ ਦਾ ਆਖਰੀ ਦਿਨ ਸੀ। ਸੋ ਦਮਨ ਥਿੰਦ ਬਾਜਵਾ ਜਿਹੜੇ ਸੁਨਾਮ ਤੋਂ ਆਉਂਦੇ ਨੇ, ਪਿਛਲੀ ਵਾਰ ਕਾਂਗਰਸ ਪਾਰਟੀ ਵੱਲੋਂ ਚੋਣ ਲੜੀ ਸੀ, ਇਸ ਵਾਰ ਟਿਕਟ ਨਹੀਂ ਮਿਲੀ ਤਾਂ ਆਜ਼ਾਦ ਕਾਗਜ਼ ਭਰ ਦਿੱਤੇ, ਪਰ ਅੱਜ ਆਖਰੀ ਦਿਨ ਆਪਣੇ ਨਾਮਜ਼ਦਗੀ ਪੱਤਰ ਵਾਪਸ ਲੈ ਲਏ। ਅੱਜ ਆਖਰੀ ਦਿਨ ਸੀ। ਸੋ ਦਮਨ ਥਿੰਦ ਬਾਜਵਾ ਸੁਨਾਮ ਤੋਂ ਕਾਂਗਰਸੀ ਆਗੂ ਨੇ ਬਾਗੀ ਹੋ ਕੇ ਨਾਮਜ਼ਦਗੀ ਭਰੀ ਸੀ। ਕਾਂਗਰਸ ਦੀ ਟਿਕਟ ਦੇ ਮਜ਼ਬੂਤ ਦਾਅਵੇਦਾਰ ਸੀ, ਪਰ ਆਖਰੀ ਮੂਮੈਂਟ ਤੇ ਟਿਕਟ ਕੱਟ ਗਈ। ਜਸਵਿੰਦਰ ਧੀਮਾਨ ਨੂੰ ਉਹਨਾਂ ਵੱਲੋਂ ਉਮੀਦਵਾਰ ਬਣਾ ਦਿੱਤਾ ਗਿਆ, ਸੁਰਜੀਤ ਸਿੰਘ ਧੀਮਾਨ ਦੇ ਬੇਟੇ ਨੂੰ, ਕਿਉਂਕਿ ਸੀਟਾਂ ਦੀ ਐਡਜਸਟਮੈਂਟ ਹੋ ਰਹੀ ਸੀ। ਅਮਰਗੜ੍ਹ ਸੀਟ ਤੋਂ ਸੁਰਜੀਤ ਧੀਮਾਨ ਆਉਂਦੇ ਸੀ, ਅਮਰਗੜ੍ਹ ਸੀਟ ਨਵਜੋਤ ਸਿੰਘ ਸਿੱਧੂ ਦੇ ਕਰੀਬੀ ਨੂੰ ਮਿਲ ਗਈ ਤਾਂ ਜਸਵਿੰਦਰ ਧੀਮਾਨ ਨੂੰ ਜਿਹੜਾ ਸੀ ਉਹ ਭੇਜ ਦਿੱਤਾ ਗਿਆ ਸੁਨਾਮ ਤੇ ਦਮਨ ਥਿੰਦ ਬਾਜਵਾ ਦੀ ਟਿਕਟ ਕੱਟ ਗਈ। ਸੋ ਉਹਨਾਂ ਨੇ ਆਜ਼ਾਦ ਕਾਗਜ਼ ਭਰੇ ਸੀ, ਪਰ ਅੱਜ ਆਖਰੀ ਦਿਨ ਦਮਨ ਬਾਜਵਾ ਨੇ ਆਪਣੇ ਕਾਗਜ਼ ਵਾਪਸ ਲੈ ਲਏ ਨੇ। ਤੇ ਗੱਲ ਸੀਐਮ ਦੇ ਭਾਣਜੇ ਦੀ ਕਰ ਲੈਂਦੇ ਆ। ਈਡੀ ਦੀ ਗ੍ਰਿਫਤ ਦੇ ਵਿੱਚ ਸੀਐਮ ਚਰਨਜੀਤ ਸਿੰਘ ਚੰਨੀ ਦਾ ਭਾਣਜਾ ਭੁਪਿੰਦਰ ਹਨੀ ਅੱਜ, ਜਿਸ ਨੂੰ ਸਪੈਸ਼ਲ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਔਰ ਕੋਰਟ ਨੇ 8 ਫਰਵਰੀ ਤੱਕ ਦਾ ਰਿਮਾਂਡ ਦਿੱਤਾ ਹੈ। ਈਡੀ ਨੇ ਜਲੰਧਰ ਦੀ ਸਪੈਸ਼ਲ ਕੋਰਟ 'ਚ ਪੇਸ਼ ਕੀਤਾ ਸੀ। ਦਰਅਸਲ ਨਜਾਇਜ਼ ਮਾਈਨਿੰਗ ਦਾ ਮਾਮਲਾ ਸੀ, ਜਿਸ ਮਾਮਲੇ ਦੇ ਵਿੱਚ ਪਹਿਲਾਂ ਰੇਡਸ ਹੋਈਆਂ ਔਰ ਉਸ ਤੋਂ ਬਾਅਦ ਗ੍ਰਿਫਤਾਰੀ ਪਾਈ ਗਈ। ਕਈ ਦਿਨਾਂ ਬਾਅਦ ਇਹ ਗ੍ਰਿਫਤਾਰੀ ਕੱਲ ਦੇਰ ਰਾਤ ਪਈ, ਜਦੋਂ ਭੁਪਿੰਦਰ ਹਨੀ ਨੂੰ ਈਡੀ ਦੀ ਟੀਮ ਨੇ ਹਿਰਾਸਤ 'ਚ ਲੈ ਲਿਆ। ਉਸ ਤੋਂ ਬਾਅਦ ਅੱਜ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ, ਹੋਰ ਪੁੱਛਗਿੱਛ ਦੇ ਲਈ ਰਿਮਾਂਡ ਮੰਗਿਆ ਗਿਆ ਤਾਂ 4 ਦਿਨ ਦਾ ਰਿਮਾਂਡ ਅਦਾਲਤ ਨੇ ਦਿੱਤਾ ਹੈ। 8 ਫਰਵਰੀ ਨੂੰ ਮੁੜ ਤੋਂ ਅਦਾਲਤ ਦੇ ਵਿੱਚ ਭੁਪਿੰਦਰ ਹਨੀ ਨੂੰ ਪੇਸ਼ ਕੀਤਾ ਜਾਏਗਾ। ਤੇ ਉਧਰ ਈਡੀ ਵੱਲੋਂ ਆਪਣੇ ਭਾਣਜੇ ਭੁਪਿੰਦਰ ਹਨੀ ਖਿਲਾਫ ਕੀਤੀ ਕਾਰਵਾਈ ਤੇ ਸੀਐਮ ਚੰਨੀ ਨੇ ਆਪਣਾ ਪੱਖ ਰੱਖਿਆ ਹੈ। ਕੀ ਕਹਿ ਰਹੇ ਨੇ ਸੀਐਮ, ਤੁਹਾਨੂੰ ਸੁਣਾਉਂਦੇ ਹਾਂ।
ਕਾਨੂੰਨ ਆਪਣਾ ਕੰਮ ਕਰੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਲੇਕਿਨ ਮੈਂ ਕਹਿ ਚੁੱਕਿਆ ਕਿ ਕਾਨੂੰਨ ਆਪਣਾ ਕੰਮ ਕਰੇ, ਸਾਨੂੰ ਕੋਈ ਇਤਰਾਜ਼ ਨਹੀਂ। ਕਾਨੂੰਨ ਆਪਣਾ ਕੰਮ ਕਰੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਲੇਕਿਨ ਮੈਂ ਕਹਿ ਚੁੱਕਿਆ ਕਿ ਕਾਨੂੰਨ ਆਪਣਾ ਕੰਮ ਕਰੇ, ਸਾਨੂੰ ਕੋਈ ਇਤਰਾਜ਼ ਨਹੀਂ। ਕਾਨੂੰਨ ਆਪਣਾ ਕੰਮ ਕਰੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਲੇਕਿਨ ਮੈਂ ਕਹਿ ਚੁੱਕਿਆ ਕਿ ਕਾਨੂੰਨ ਆਪਣਾ ਕੰਮ ਕਰੇ, ਸਾਨੂੰ ਕੋਈ ਇਤਰਾਜ਼ ਨਹੀਂ। ਕਾਨੂੰਨ ਆਪਣਾ ਕੰਮ ਕਰੇ, ਸਾਨੂੰ ਕੋਈ ਇਤਰਾਜ਼ ਨਹੀਂ ਹੈ, ਲੇਕਿਨ ਮੈਂ ਕਹਿ ਚੁੱਕਿਆ ਕਿ ਕਾਨੂੰਨ ਆਪਣਾ ਕੰਮ ਕਰੇ, ਸਾਨੂੰ ਕੋਈ ਇਤਰਾਜ਼ ਨਹੀਂ। ਕਾਨੂੰਨ।
ਤਾਂ ਸੀਐਮ ਚੰਨੀ ਦੇ ਭਾਣਜੇ ਹਨੀ ਦੀ ਗ੍ਰਿਫਤਾਰੀ ਅਤੇ ਪੇਸ਼ੀ ਨੇ ਚੋਣਾਂ 'ਚ ਸਿਆਸਤ ਨੂੰ ਗਰਮਾ ਦਿੱਤਾ ਹੈ। ਵਿਰੋਧੀ ਧਿਰਾਂ ਪਹਿਲਾਂ ਹੀ ਇਸ ਮੁੱਦੇ ਨੂੰ ਚੱਕ ਰਹੀਆਂ ਸੀ ਤੇ ਹਨੀ ਦੇ ਗ੍ਰਿਫਤ 'ਚ ਜਾਣ ਨਾਲ ਹੁਣ ਸਿਆਸੀ ਬਿਆਨਬਾਜ਼ੀ ਸਿਖਰਾਂ ਤੇ ਪਹੁੰਚ ਗਈ ਹੈ। ਇੱਕ ਰਿਪੋਰਟ ਦੇਖੋ।
ਚੰਨੀ ਦਾ ਜਿਹੜਾ ਰਿਸ਼ਤੇਦਾਰ ਗ੍ਰਿਫਤਾਰ ਹੋਇਆ ਹੈ, ਕਿਉਂਕਿ ਇੱਕ ਦਿਨ ਰੇਡ ਹੋਈ, 11 ਕਰੋੜ ਰੁਪਏ ਨਕਦ ਜਿਹੜਾ ਆਪਣੇ ਆਪ ਨੂੰ ਗਰੀਬ ਮੁੱਖ ਮੰਤਰੀ ਕਹਿਲਾਂਦਾ ਹੈ, ਉਹਦੇ ਇੱਕ ਰਿਸ਼ਤੇਦਾਰ ਦੇ ਘਰ ਤੋਂ ਇੱਕ ਦਿਨ 11 ਕਰੋੜ ਰੁਪਏ ਨਕਦ, ਕਈ ਲੱਖਾਂ ਦਾ ਸੋਨਾ, 12 ਲੱਖ ਦੀ ਘੜੀ ਤੇ 56 ਕਰੋੜ ਰੁਪਏ ਦੇ ਪ੍ਰਾਪਰਟੀ ਦੇ ਕਾਗਜ਼। ਜਿਸ ਬੰਦੇ ਨੇ ਪਿਛਲੇ ਸਾਲ ਰਿਟਰਨ ਫਾਈਲ ਕਰੀ ਸੀ 19 ਲੱਖ ਦੀ, ਅੱਜ ਕਰੋੜਾਂ ਦਾ ਮਾਲਿਕ ਚੰਨੀ ਦੇ ਮੁੱਖ ਮੰਤਰੀ ਬੰਦੇ ਜਿਹੜੇ ਇੱਕ ਰਿਸ਼ਤੇਦਾਰ ਬਣ ਗਏ।
तीन लोगों की कहानी है ये, चन्नी, हनी और मनी। मनी पहले पकड़ा गया, अब हनी पकड़ा गया, अब चन्नी की बारी है। क्योंकि हनी की पहचान सिर्फ ये है कि वो चन्नी का साली का लड़का है।
ਅਕਾਲੀ ਦਲ ਨੇ ਹਮਲਾ ਬੋਲਿਆ ਤਾਂ ਆਪ ਨੇ ਵੀ ਮੌਕਾ ਨਹੀਂ ਖੁੰਝਿਆ। ਕਾਂਗਰਸ ਸਰਕਾਰ ਅਤੇ ਮੁੱਖ ਮੰਤਰੀ ਦੋਵਾਂ ਤੇ ਸਵਾਲ ਖੜੇ ਕਰ ਦਿੱਤੇ। ਦਿੱਲੀ ਤੋਂ ਪੰਜਾਬ ਤੱਕ ਆਪ ਆਗੂ ਫਰੰਟ ਫੁੱਟ ਤੇ ਨਜ਼ਰ ਆਏ।
उन्होंने 111 दिन में ही कमाल करके दिखा दिया। लोगों को 4-4, 5-5 साल लगते हैं करप्शन करने में, और फिर उन्होंने 111 दिन के अंदर ही इतना कमाल करके दिखा दिया, इतना करप्शन किया, इतना करप्शन किया है, बहुत अनफॉर्चुनेट है।
कैप्टन साहब ने एक बार कंफर्म कर दिया था कि चन्नी साहब का नाम रेता चोरी में था, लेकिन क्योंकि कांग्रेस की लाज बचानी थी, इज्जत बचानी थी, मैंने कुछ किया नहीं। उसके बाद चरणजीत चन्नी ने खुद कंफर्म कर दिया था जब ईडी की रेड पड़ी कि मेरे से एक गलती हो गई, मैं अपने रिश्तेदारों पर नज़र नहीं रख पाया। इसका मतलब आज ईडी ने जो गिरफ्तारी की है, इसका मतलब चन्नी साहब उस पर मोहर लगा रहे हैं कि हाँ, मेरे रिश्तेदारों ने ये काम किया है।